ਚੱਲ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਣੇ ਕੋਲੇ ਬਾਬਾ ਜੀ ਪਹੁੰਚੇ ਆ ਦਲ ਪੰਥ ਤੋਂ ਤੇ ਬਾਬਾ ਜੀ ਤੋਂ ਪੁੱਛਦੇ ਆ ਵੀ ਕਿੱਦਾਂ ਦਾ ਮੇਲਾ ਰਿਹਾ ਤੇ ਤੁਸੀਂ ਪਹਿਲੀ ਵਾਰ ਆਏ ਆ ਬਾਬਾ ਜੀ ਇੱਥੇ, ਤੇ ਬਾਬਾ ਜੀ ਤੋਂ ਪੁੱਛਦੇ ਆ ਵੀ ਕਿਵੇਂ ਰਿਹਾ ਪ੍ਰਬੰਧਾਂ ਦਾ ਤੇ ਤੁਸੀਂ ਘੋੜੇ ਲੈ ਕੇ ਆਏ ਹੋ ਆਪਦੇ, ਤੇ ਗਾਹਾਂ ਨੂੰ ਤੁਹਾਡੀ ਕੀ ਵਿਚਾਰ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਲੇ 'ਚ ਛਪੱਟਾ ਦੌੜਾਂ 'ਚ ਵੀ ਲਾਇਆ ਕਰੋਗੇ ਘੋੜੇ ਕਿ ਆਪਦੀਆਂ ਸਟੋਰੀਆਂ ਵੀ ਲਾਇਆ ਕਰੋਗੇ ਬਾਬਾ ਜੀ?
ਹਾਂਜੀ, ਬਹੁਤ ਵਧੀਆ ਪ੍ਰਬੰਧ ਆ ਇੱਥੇ ਦਾ। ਇੱਕ ਤਾਂ ਇਹ ਮੇਲੇ ਜ਼ਰੂਰ ਹੋਣੇ ਚਾਹੀਦੇ ਨੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਘੋੜਿਆਂ ਦਾ ਹੈ, ਇਸ ਕਰਕੇ ਜ਼ਰੂਰੀ ਨੇ ਜੋੜ ਮੇਲੇ।
ਠੀਕ ਆ ਬਾਈ। ਹਾਂਜੀ।
ਜਿਹੜੇ ਪ੍ਰਬੰਧਕ ਨੇ ਉਹਨਾਂ ਦਾ ਸਾਰਿਆਂ ਦਾ ਬਹੁਤ ਵਧੀਆ ਜਿਹੜਾ ਪ੍ਰਬੰਧ ਸੀ ਤੇ ਸੰਗਤਾਂ ਦਾ ਵੀ ਜਿਹੜੀਆਂ ਦੇਖਣ ਵਾਲੀਆਂ ਬਹੁਤ ਪ੍ਰੇਮ ਦੇ ਨਾਲ ਜਿਹੜੀਆਂ ਦੇਖ ਰਹੀਆਂ ਸੀ। ਜਿਹੜੇ ਵੀਰ ਘੋੜੇ ਲੈ ਕੇ ਆਏ ਨੇ, ਉਹ ਵੀ ਆਪੋ ਆਪਣਾ ਜ਼ੋਰ ਲਾ ਕੇ ਲਿਆਏ ਨੇ ਤੇ ਆਪੋ ਆਪਣੀਆਂ ਖੁਰਾਕਾਂ ਚਾਰ ਕੇ।
ਹਾਰ ਜਿੱਤ ਹੋਣੀ ਜਿਹੜੀ ਉਹ ਅਲੱਗ ਗੱਲ।
ਹਾਂਜੀ, ਇਹ ਤਾਂ ਵੱਖਰੀ ਗੱਲ ਆ, ਹਾਰ ਜਿੱਤ ਤਾਂ ਬਣੀ ਹੋਈ ਆ, ਪਰ ਫਿਰ ਵੀ ਚੜ੍ਹਦੀ ਕਲਾ 'ਚ ਜੋੜ ਮੇਲਾ ਹੈ।
ਹਾਰ ਜਿੱਤ ਹੋਣੀ ਉਹ ਅਲੱਗ ਗੱਲ।
ਬਹੁਤ ਵਧੀਆ ਲੱਗਿਆ ਇਹ ਪ੍ਰੋਗਰਾਮ। ਅਸੀਂ ਵੀ ਗਾਹਾਂ ਨੂੰ ਕੋਸ਼ਿਸ਼ ਕਰਾਂਗੇ ਵੀ ਘੋੜੇ ਜ਼ਰੂਰ ਲਿਜਾਇਆ ਕਰਾਂਗੇ ਦੌੜਾਂ 'ਚ।
ਕਹਿਣ ਨੂੰ ਆਉਂਦਾ ਬਾਬਾ ਜੀ ਵੀ ਜਿਹੜੇ ਆਪਣੇ ਬਾਬਿਆਂ ਦੇ, ਨਿਹੰਗਾਂ ਸਿੰਘਾਂ ਦੇ, ਲਾਡਲੀ ਫੌਜ ਦੇ ਘੋੜੇ ਹੁੰਦੇ ਆ ਵੀ ਉਹ ਮਹੱਲਿਆਂ 'ਚ ਭੱਜਦੇ ਆ ਹਨਾ, ਤੇ ਇਕੱਠਾਂ ਤੋਂ ਘੱਟ ਡਰਦੇ ਆ।
ਹੂੰ ਹਾਂ, ਹਾਂ
ਜਿਹੜੇ ਆਪਣੇ ਆਮ ਘੋੜੇ ਹੁੰਦੇ ਆ ਘਰਾਂ 'ਚ ਰੱਖੇ ਵੀ ਉਹ ਇਕੱਠਾਂ ਤੋਂ ਡਰਦੇ ਆ। ਇਹਦੇ ਬਾਰੇ ਕੋਈ ਜਾਣਨਾ?
ਹਾਂ, ਇਹਦੇ ਵਿੱਚ ਐ ਹੁੰਦਾ ਵੀ ਇਹ ਹਰ ਵਕਤ ਇਕੱਠਾਂ 'ਚ ਰਹਿੰਦੇ ਨੇ, ਇਕੱਠਾਂ 'ਚ ਰਹਿੰਦੇ ਨੇ, ਇਕੱਠਾਂ 'ਚ ਭੱਜਦੇ ਨੇ ਇਹ।
ਠੀਕ ਆ ਬਾਈ। ਠੀਕ ਆ ਜੀ।
ਤੇ ਫਿਰ ਦੂਈ ਗੱਲ ਆ, ਜਿਵੇਂ ਹੁਣ ਇੱਧਰ ਘੋੜੇ ਭਜਾਉਂਦੇ ਨੇ, ਕੋਈ ਟੀਕੇ ਟਾਕੇ ਜੇ ਲਾ ਕੇ, ਘੋੜਾ ਤਾਂ ਹੀ ਭੱਜੇ, ਫੇਰ ਸਵਾਦ ਆ ਕਿ ਨਹੀਂ?
ਉਹ ਤਾਂ ਗੱਲ ਹੈ।
ਹਾਂ, ਹਾਂ, ਬਸ ਬਸ,
ਭਲਵਾਨ ਵਾਲਾ ਕੰਮ ਆ ਵੀ ਜਿਹੜਾ ਤਾਂ ਖੁਰਾਕ ਨਾਲ ਹੈਗਾ ਤਕੜਾ, ਤੇ ਜਿਹੜਾ ਕੋਈ ਨਸ਼ੇ ਪੱਤੇ ਨਾਲ ਲੜਦਾ ਉਹ ਕੇਰੇ ਹੀ ਘੁਲਦਾ।
ਹਾਂ ਹਾਂ। ਦੇਖੋ ਹੁਣ ਆਇਆ, ਜੇ ਆਪਾਂ ਬੰਦਾ ਨਸ਼ੇ ਤੇ ਲੱਗ ਜਾਵੇ ਤਾਂ ਗਾਲਾਂ ਕੱਢਦੇ ਆ, ਉਹਦਾ ਜਾਨਵਰ ਉਹਨੇ ਕਿਹੜਾ ਮੰਗਣਾ, ਉਹਦੀ ਸਮੇਂ ਜ਼ਿੰਦਗੀ ਖਰਾਬ ਹੋ ਜਾਂਦੀ।
ਉਹਦਾ ਹੈ ਜੀ। ਹਾਂ। ਤੇ ਬਾਬਾ ਜੀ ਫਿਰ ਗਾਹਾਂ ਨੂੰ ਜਿਹੜੀਆਂ ਆਪਣੇ ਛਪੱਟਾ ਦੌੜਾਂ ਆਏ ਸਾਲ ਹੁੰਦੀਆਂ,
ਹਾਂ, ਜ਼ਰੂਰ ਆਵਾਂਗੇ ਅਗਲੇ ਸਾਲ ਵੀ,
ਤੇ ਕਿੰਨੇ ਕੁ ਘੋੜੇ ਤਿਆਰ ਕਰਕੇ ਲਿਆਉਂਗੇ?
ਵੱਧ ਤੋਂ ਵੱਧ ਕਰਾਂਗੇ।
ਜਿੰਨੀ ਰੱਬ ਦੀ ਮਿਹਰ ਹੋ ਗਈ ਨਾ।
ਹਾਂ,
ਤੇ ਐਤਕੀ ਵੀ ਤੁਹਾਡੇ ਕਈ ਘੋੜੇ ਆਏ ਹਨਾ ਜੀ?
ਸਾਡੇ ਦੋ ਘੋੜੇ ਆਏ ਸੀ।
ਠੀਕ ਆ ਜੀ। ਤੇ ਕਿਵੇਂ ਪੋਜੀਸ਼ਨ ਰਹੀ ਫਿਰ ਉਹਨਾਂ ਦੀ?
ਹਾਂ, ਬਹੁਤ ਵਧੀਆ ਰਹੇ, ਪਹਿਲੀ ਵਾਰ।
ਕਿਉਂਕਿ ਪਹਿਲੀ ਵਾਰੀ ਇਸ ਕੰਮ 'ਚ ਪਹਿਲੀ ਵਾਰੀ ਆਏ ਆ ਨਾ ਉਹ।
ਹਾਂ, ਪਹਿਲੀ ਵਾਰ ਆਏ ਨੇ। ਹਾਂ,
ਠੀਕ ਆ ਜੀ। ਤੇ ਕੀ ਕੀ ਨਾਂ ਸੀ ਘੋੜਿਆਂ ਦੇ ਆਪਣੇ ਜਿਹੜੇ ਤੁਸੀਂ ਭਜਾਏ ਆ?
ਇੱਕ ਘੋੜੇ ਦਾ ਨਾਂ ਸੀ ਸ਼ੁਰਲੀ, ਇੱਕ ਦਾ ਨਾਂ ਸੀ ਬੰਬ।
ਠੀਕ ਆ ਜੀ। ਠੀਕ ਆ ਜੀ।
ਹਾਂ,
ਤੇ ਇਹ ਕਿਹੜੇ ਘੋੜੇ ਦੇ ਬੱਚੇ ਆ ਦੋਨੇ ਹੀ?
ਇਹ ਘੋੜੇ ਦੇ ਬੱਚੇ ਤਾਂ ਅਰਦਾਸੀ ਹੋਏ ਹੁੰਦੇ ਨੇ।
ਅਰਦਾਸੇ ਹੋਏ ਆ ਜੀ, ਇੱਕ ਨੀਲਾ ਚੌਂਦਾ।
ਅੱਛਾ, ਅਰਦਾਸੇ ਹੋਏ ਆ ਵੀ ਜਿਹੜੇ ਕੋਈ
ਹਾਂ ਆ
ਗੱਦੀ ਨੂੰ ਦੇ ਜਾਂਦੇ ਆ ਜਾਂ ਦਲ ਨੂੰ ਪੁੰਨਦਾਨ ਕਰ ਜਾਂਦੇ ਆ, ਜਿਵੇਂ ਕੋਈ ਕੋਈ ਨੇ ਸੁ- ਸੁੱਖ ਸੀਰਨਾ ਕਰਾਇਆ ਹੁੰਦਾ ਵੀ ਹਾਂ ਸਾਡੇ ਘਰੇ ਬਰਕਤ ਹੋਵੇ।
ਬਸ ਬਸ ਹਾਂ, ਪੁੰਨਦਾਨ ਕਰ ਰਹੇ ਹਾਂ ਹਾਂ।
ਤੇ ਉਹ
ਇਹ ਘੋੜਾ ਜਿਹੜਾ ਛੋਲੀ, ਉਹ ਖਨਾਲ ਤੋਂ ਆਇਆ ਸੀ।
ਠੀਕ ਆ ਜੀ। ਤੇ ਜਿਹੜਾ ਬੰਬ ਘੋੜਾ ਸੀਗਾ ਜੀ?
ਖਨਾਲ ਵਾਲੇ, ਇਹ ਸੁਹਾਣਾ ਸਾਹਿਬ ਤੋਂ ਆਇਆ ਸੀ।
ਸੁਹਾਣਾ ਸਾਹਿਬ ਤੋਂ।
ਹਾਂ, ਚੰਡੀਗੜ੍ਹ ਸ਼ਹੀਦਾਂ ਦੇ।
ਠੀਕ ਆ। ਤੇ ਬਾਬਾ ਜੀ, ਆਪਣੇ ਕੋਲੇ ਘੋੜੇ ਹੁੰਦੇ ਆ ਤੇ ਕੋਈ ਕਈ ਵਾਰੀ ਕਿਸੇ ਨੇ ਕ੍ਰੋਸਿੰਗ ਕਰਾਉਣੀ ਹੁੰਦੀ ਆ, ਇਹੋ ਜਿਹੇ ਘੋੜੇ ਵੀ ਹੈਗੇ ਆਪਣੇ ਕੋਲੇ?
ਹਾਂ, ਹੈਗੇ ਨੇ ਘੋੜੇ, ਪਰ ਅਸੀਂ ਜ਼ਿਆਦਾਤਰ ਘੱਟ ਕਰਾਉਂਦੇ ਕ੍ਰੋਸਿੰਗ, ਕਿਉਂਕਿ ਜੋੜ ਮੇਲਿਆਂ 'ਚ ਰਹਿੰਦੇ ਨੇ, ਫਿਰ ਘੋੜੇ ਖਰਾਬ ਕਰਦੇ ਨੇ।
ਠੀਕ ਆ ਜੀ। ਠੀਕ ਆ। ਤੇ ਕੋਈ ਆਪਣੇ ਕੋਲੇ ਇਹੋ ਜਿਹੇ ਕੋਈ ਭਜੰਗੀ ਹੋਣ ਵੀ ਜਿਹੜੇ ਕਿ ਘੋੜਿਆਂ ਦੀਆਂ ਚਾਲਾਂ ਜਾਂ ਕੋਈ ਘੋੜੇ ਸਵਾਰ ਵਾਸਤੇ ਕੋਈ ਬੰਦੇ ਕਈ ਵਾਰੀ ਕਿਸੇ ਨੂੰ ਚਾਹੀਦੇ ਹੁੰਦੇ ਆ ਵੀ ਸਾਨੂੰ ਘੋੜੇ ਦੀ ਚਾਲ ਕੱਢ ਕੇ ਦਿਓ, ਕਿਉਂਕਿ ਤੁਹਾਡੇ ਕੋਲੇ ਪੁਰਾਣਾ ਐਕਸਪੀਰੀਅੰਸ ਹੁੰਦਾ ਬਾਬਾ ਜੀ।
ਹੂੰ ਹਾਂ, ਨਹੀਂ ਹੈਗੇ ਨੇ ਬਹੁਤ ਸਾਰੇ ਸਿੰਘ। ਹਾਂ, ਸਾਡੇ ਕੋਲ ਹੁੰਦੇ ਨੇ ਭਚੰਗੀ।
ਤੇ ਤੁਹਾਡਾ ਨਾਮ ਨੰਬਰ ਬੋਲ ਦਿਓ ਬਾਬਾ ਜੀ, ਤੇ ਤਾਂ ਜੋ ਕਿ ਕਈ ਵਾਰੀ ਕਿਸੇ ਬੰਦੇ ਨੂੰ ਘੋੜਾ ਛੱਡਣਾ ਹੁੰਦਾ ਸਵਾਰੀ ਖਾਤਰ ਜਾਂ ਕਿਵੇਂ ਵੀ ਲਾ ਲਓ, ਤੁਹਾਡੇ ਨਾਲ ਸੰਪਰਕ ਕਰਕੇ ਆਪਦੇ ਘੋੜੇ ਦੀ ਚਾਲ ਵੀ ਕਰਾ ਸਕਣ।
ਹਾਂ ਹਾਂ। ਨੰਬਰ ਸਾਡਾ ਸਤਾਨਵੇਂ ਸੱਤ ਪਚਾਨਵੇਂ ਅਠਤਾਲੀ ਅੱਠ ਸੌ ਚਾਰ।
ਤੇ ਆਪਾਂ ਹੁਣ ਨੇ ਤਲਵੰਡੀ ਸਾਬੋ ਜੀ,
ਨਹੀਂ, ਆਪਾਂ ਚੱਕਰਵਰਤੀ ਰਹਿੰਦੇ ਹਾਂ,
ਚੱਕਰਵਰਤੀ। ਤੇ ਦਲ ਆਪਣਾ ਜਿਹੜਾ ਵੀ ਮੇਨ ਬੁੱਢਾ ਦਲ ਆ, ਤੇ ਸੌਣੀ ਇਹ ਆਪਣੀ ਪੱਕੀ ਜਿਹੜੀ ਲੱਗੀ ਆ, ਮੰਨ ਕੇ ਚਲੋ ਵੀ ਤਲਵੰਡੀ ਸਾਬੋ ਚ ਹੀ ਮਤਲਬ?
ਬੁੱਢਾ ਦਲ। ਹਾਂ, ਸਿੰਘ ਸਾਹਿਬ ਬਾਬਾ ਮਾਨ ਸਿੰਘ ਜੀ। ਨਹੀਂ, ਤਲਵੰਡੀ ਸਾਬੋ ਚ ਨਹੀਂ ਆਪਣੀ।
ਠੀਕ ਹੈ ਜੀ।
ਹਾਂ,
ਕਿਹੜੇ ਥਾਂ ਬਾਬਾ ਜੀ?
ਆਪਣਾ ਹੈੱਡਕੁਆਟਰ ਮੰਨੋ ਹੁਣ ਗੁੱਲਾ ਚੀਕਾ ਜਾਂ ਫਿਰ ਕੋਟਕਪੂਰਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੇ ਬਾਈ ਤੁਸੀਂ ਬਾਬਾ ਜੀ ਨੂੰ ਨੰਬਰ ਜਿਹੜਾ ਦਿੱਤਾ ਗਾ, ਤੇ ਤੁਸੀਂ ਉਹ ਤੇ ਕਾਲ ਕਰਕੇ ਬਾਬਾ ਜੀ ਨਾਲ ਗੱਲਬਾਤ ਕਰਕੇ, ਕਈ ਵਾਰੀ ਕਿਸੇ ਨੇ ਘੋੜੇ ਦੀ ਚਾਲ ਕਢਾਉਣੀ ਹੁੰਦੀ ਆ ਜਾਂ ਕੋਈ ਘੋੜਸਵਾਰ ਬੰਦਾ ਚਾਹੀਦਾ ਹੁੰਦਾ, ਤੇ ਬਾਬਾ ਜੀ ਕੋਲੋਂ ਤੁਸੀਂ ਲਿਜਾ ਸਕਦੇ ਹੋ।
ਹਾਂ
ਤੇ ਬਾਬਾ ਜੀ ਨੇ ਜਿਹੜਾ ਤੁਹਾਨੂੰ ਨੰਬਰ ਬੋਲਿਆ, ਉਸ ਨੰਬਰ ਤੇ ਫੋਨ ਕਰਕੇ ਆਇਓ। ਕਈ ਵਾਰੀ ਮੇਰੇ ਵੀਰ ਭਾਈ ਬਗੈਰ ਫੋਨ ਕਰੇ ਆ ਜਾਂਦੇ ਆ, ਤੇ ਵੀਰੋ ਫੋਨ ਕਰੇ ਤੋਂ ਬਿਨਾਂ ਨਾ ਆਇਓ। ਕਈ ਵਾਰੀ ਬਾਬਾ ਜੀ ਨਹੀਂ ਹੁੰਦੇ ਇੱਥੇ ਜਾਂ ਸਵਾਰ ਨਹੀਂ ਹੁੰਦਾ ਕੋਈ, ਤਾਂ ਉਸ ਹਿਸਾਬ ਨਾਲ ਹੀ ਫੋਨ ਕਰਕੇ ਤੁਰਿਓ।
ਹਾਂ ਹਾਂ।
ਓਕੇ ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ, ਖਾਲਸਾ ਵਾਹਿਗੁਰੂ ਜੀ ਕੀ।